ਅਜੀ ਮੇਰਾ ਨਾਮ ਜਸਮਨਤ ਸਿੰਘ ਪਿੰਡ ਮੇਰਾ ਸਿੰਘੋ ਕੀ ਜ਼ਿਲ੍ਹਾ ਅੰਮ੍ਰਿਤਸਰ ਤੇ ਮੈਂ ਦੂਜਾ ਸ਼ਾਦੀ ਇਹਦੀ ਕਾਧੀਆਂ ਕੀਤੀ ਹੈ ਬੇਟੀ ਦੀ ਤੇ ਇਹ ਬੇਪਈ ਮੈਨੂੰ ਜਦੋਂ ਇਹ ਬੱਚੀ ਹੋਈਏ ਬਾਅਦ ਚੋਂ ਸ਼ਾਦੀ ਹੋ ਗਈ ਹੈ ਬਾਅਦ ਬੱਚੀ ਹੋਈਏ ਉਦੋਂ ਤੋਂ ਲੈ ਕੇ ਮੈਨੂੰ ਪਰੇਸ਼ਾਨ ਕਰਨ ਦਿਆ ਕਿ ਸਾਨੂੰ ਬੱਚਾ ਚਾਹੀਦਾ ਹੈ ਅਹੀਂ ਇਹ ਉਨਨਾ ਚਿਰ ਨਹੀਂ ਰੱਖਣੀ ਹੈਗੀ ਮੈਨੂੰ ਤਲਾਕ ਚਾਹੀਦਾ ਫਲਾਂ ਚਾਹੀਦਾ ਉਹ ਕਰਦਾ ਅਸੀਂ ਚਲੋ ਛਮਝਾ ਪਾ ਛਮਝੂਤਾ ਕਰਕੇ ਇਹਨਾਂ ਦੇ ਮਾਮੇ ਨੇ ਪਾ ਕੇ ਜ਼ਿੰਮੇਵਾਰੀ ਉਹਨੇ ਵੀ ਚੁੱਕੀ ਸੀ ਕੁਲਦੀਪ ਉਹਦਾ ਨਾਮ ਤੇ ਉਹਨੇ ਕਿਹਾ ਵੀ ਤੂੰ ਹੀ ਨੀਨ ਨੂੰ ਕੋਹਤਣਾ ਮੇਰੀ ਜ਼ਿੰਮੇਵਾਰੀ ਤੂੰ ਹੀ ਉੱਥੇ ਜਾਣਾ ਨਹੀਂਗਾ ਮਗਰੋਂ ਉਹਦੇ ਨਾਲ ਬੜਾ ਕੁਝ ਹੀ ਕਰਦਾ ਰਿਹਾ ਫਿਰ ਇਹਨੇ ਇੱਕ ਲੜਕੀ ਵੀ ਲਿਆਂਦੀ ਏ ਘਰ ਤੇ ਜਦੋਂ ਇੱਕ ਦੂਜੀ ਔਰਤ ਹੁੰਦੀ ਏ ਉਹ ਦੂਜੀ ਨੂੰ ਕਿੱਦਾਂ ਜੱਲ ਸਕਦੀ ਏ ਠੀਕ ਨਹੀਂ ਗੱਲ ਇਹਨਾਂ ਦਾ ਆਪਸ ਵਿੱਚ ਚੱਕੜਾ ਹੋਇਆ ਤੇ ਬਾਅਦ ਚ ਇਹਨਾਂ ਨੇ ਕੀ ਕੀਤਾ ਤੀ ਇਹਦਾ ਭਰਾ ਤੇ ਇਹ ਆਪਕ ਇਹਦੀ ਪਰਜਾਈ ਮਿਲ ਕੇ ਇਹਨਾਂ ਨੇ ਕੀ ਕੀਤਾ ਮਾਰਿਆ ਕੁੱਟਿਆ ਕੁੜੀ ਨੂੰ ਮਾਰ ਕੁੱਟ ਕੇ ਬਾਅਦ ਇਹਨਾਂ ਨੇ ਕੀਤਾ ਕਿ ਤੇਲ ਪਾ ਕੇ ਇਹਨਾਂ ਨੇ ਸਾੜਤੀ ਏ ਕਿ ਤਿੰਨ ਤਰੀਕ ਦੀ சனி ਆ ਰਹੇ ਉਸ ਦਿਨ ਸ਼ਨੀਵਾਰ ਤੇ ਇਹ ਵੀ ਤੇ ਬੜਾ ਹੱਦ ਨਾ ਤੱਕਾ ਹੋਇਆ ਜਦੋਂ ਪਰੇ ਹੋਰ ਕਿੰਨਾ ਕੁ ਹੋ ਸਕਦਾ ਤੱਕਾ ਸਰਬਜੀਤ ਹੀ ਬੱਚੀ ਮੇਰੀ ਦਾ ਨਾ ਤੇ ਅਮਨਦੀਪਾ ਮੇਰਾ ਜਿਹੜਾ ਜਵਾਈ ਹੈ ਠੀਕ ਨਹੀਂ ਗੱਲ ਤੇ ਉਹਦੇ ਭਰਾ ਦਾ ਨਾਂ ਹੈ ਗਗਨਦੀਪਾ ਕਿਥੋਂ ਲਿਓ ਉਹ ਵੀ ਉੱਥੇ ਦੇ ਭਰਾ ਹੀ ਇਹਦਾ ਤੇ ਮੰਦੀਪ ਉਹਦੀ ਪਰਜਾਈ ਦਾ ਨਾਂ ਹੈ ਇਹਦੀ ਘਰ ਦੀ ਦਾ 26 ਸਾਲ ਦੀ ਹੈ ਹੁਣ ਕੀ ਹੋਇਆ ਬੇੜੀ ਪੇਟੀ ਨੂੰ ਕੀ ਕੀਤਾ ਤੀ ਇਹਨਾਂ ਮਾਰਿਆ ਕੁੱਟਿਆ ਤੇ ਮਾਰ ਕੁੱਟ ਕੇ ਮੂੰਹਾਂ ਬੰਨ ਕੇ ਮੁੜ ਕੇ ਇਹਨਾਂ ਨੇ ਤੇਲ ਪਾ ਕੇ ਤੇ ਇਹਨਾਂ ਨੇ ਸਾੜਤੀ ਹੈ ਠੀਕ ਨਹੀਂ ਗੱਲ ਤੇ ਇਹਦੀ ਪਰਜਾਈ ਨੇ ਫੋਨ ਕੀਤਾ ਹੈ ਇਹਦੀ ਪਰਜਾਈ ਨੇ ਫੋਨ ਕੀਤਾ ਵੀ ਤੁਹਾਡੀ ਕੁੜੀ ਸੜ ਗਈ ਹੈ ਅੱਛਾ ਨਹੀਂ ਇਹ ਇੱਕ ਬੱਚਾ ਉਹਦਾ ਇਹ ਇੱਕ ਉਹਦਾ ਪਹਿਲੇ ਵਿਆਹ ਚੋਂ ਲੱਗਾ ਤੇ ਉਸ ਟ੍ਰੀਡ ਕੀਤੀ ਆ ਤੇ ਟ੍ਰੀਡ ਚ ਬੱਚਾ ਵੀ ਹੈਗਾ ਸੀ 3 ਮਹੀਨੇ ਦਾ ਤੇ ਕਿੰਗਾ ਇਹ ਕੋਈ ਸਾਫ ਨਹੀਂ ਮਿਲਿਆ ਅਸੀਂ ਅਸਟਾ ਮੈਂ ਇੱਥੇ ਖੜੇ ਆ ਹਸਪੀਟਲ ਚ ਉਹਨਾਂ ਤੱਕ ਅਹੀ ਸੱਚਕਾਰ ਨਹੀਂ ਕਰਨਾ ਹੈਗਾ ਜਿੰਨਾ ਤੱਕ ਸਾਨੂੰ ਕੋਈ ਮਿਆ ਨਹੀਂ ਮਿਲਦਾ ਹੈਗਾ ਤੇ ਸਾਨੂੰ ਸਾਡਾ ਜਿਹੜਾ ਪਹਿਲੇ ਵਿਆਹ ਦਾ ਉਹ ਸਾਡੀ ਬੱਚੀ ਦਾ ਬੱਚਾ ਉਹ ਸਾਨੂੰ ਇਸ ਟਾਈਮ ਮਿਲਣਾ ਚਾਹੀਦਾ ਆਪਣੀ ਮਾਂ ਦਾ ਮੂੰਹ ਵੇਖਣਾ ਦੇਖੇਗਾ ਤਾਂ ਹੀ ਸੱਚਕਾਰ ਤਾਂ ਹੀ ਕਰਨਾ ਜਿੰਨਾ ਤੱਕ ਸਾਨੂੰ ਕੋਈ ਅਨਸਾਫ਼ ਨਹੀਂ ਮਿਲਦਾ ਉਹਨਾਂ ਤੱਕ ਅਹੀ ਸੱਚਕਾਰ ਨਹੀਂ ਕਰਨਾ ਹੈਗਾ ਨਰਸ਼ਪਾਲ ਸਿੰਘ ਮਦੂਲਾ ਨਗਰ ਤੋਂ ਰਹਿਣ ਵਾਲਾ ਮੈਂ ਇਹ ਜਿਹੜੀ ਕੁੜੀ ਇਹ ਮੇਰੀ ਸਾਲੀ ਹੈ ਇਹਦਾ ਰਿਸ਼ਤਾ ਮੈਂ ਹੀ ਕਰਾਇਆ ਸੀ ਇਹ ਵੀ ਇਹਦਾ ਨਾਮ ਸਰਬਜੀਤ ਕੌਰ ਹੈ ਤੇ ਇਹ ਮੁੰਡੇ ਦਾ ਨਾਮ ਮਨਦੀਪ ਸਿੰਘ ਚਲੋ ਉਧਰ ਵੀ ਆਡੀ ਰਿਸ਼ਤੇਦਾਰੀ ਇਹਨਾਂ ਦੋਵਾਂ ਦਾ ਤਲਾਕ ਹੋਇਆ ਸੀ ਪਹਿਲਾਂ 3-4 ਸਾਲ ਚਲੋ ਬਹੁਤ ਵਧੀਆ ਰਹੇ ਆ ਬਾਅਦ ਚ ਇਹਨਾਂ ਦੀ ਜਦੋਂ ਕੁੜੀਆ ਹੋਈ ਆ ਇਹਨਾਂ ਦੋਵਾਂ ਦਾ ਦੂਜਾ ਵਿਆਹ ਦੋਵਾਂ ਦਾ ਹਾਂਜੀ ਦੂਜਾ ਵਿਆਹ ਹੀ ਉਸ ਤੋਂ ਬਾਅਦ ਇਹਨਾਂ ਦਾ મતਭੇਦ ਦੋਵਾਂ ਦੇ ਬੜੇ ਸ਼ੁਰੂ ਹੋਏ ਆ ਚਲੋ ਬੈ ਕੇ ਫੈਸਲੇ ਵੀ ਹੋਏ ਆ ਬੜੀਆਂ ਗੱਲਾਂ ਹੋਈਆਂ ਪਰ ਲਾਸਟ 'ਚ ਇਹਨਾਂ ਨੇ ਲੜਾਈ ਝਗੜਾ ਕਰਕੇ ਕੁੜੀ ਨੂੰ ਅੱਗ ਲਾ ਦਿੱਤੀ ਆ ਤੇ ਕੁੜੀ ਡੈਥ ਕਰ ਗਈ ਆ ਤੇ ਹੀ ਸਾਰੇ ਇਹੋ ਮੰਗ ਕਰਦੇ ਇਨਸਾਫ ਮਿਲਣਾ ਚਾਹੀਦਾ ਪੁਲਿਸ ਕਾਰਵਾਈ ਚੱਲਣ ਦੀ ਹੈ ਤੇ ਪੁਲਸ ਵਾਲਿਆਂ ਨੂੰ ਵੀ ਇਹ ਹੋ ਜਾਂਦੇ ਨਾਲ ਕਾਰਵਾਈ ਕਰਨ ਚੰਗੀ ਤਰ੍ਹਾਂ ਕਰਨ ਉਹਨੇ ਆਪਣੇ ਆਪ ਨੂੰ ਅੱਗ ਲਾਈ ਹੈ ਤੇ ਗੁਰੂ ਰਾਮ ਹਸ ਗੁਰੂ ਰਾਮਦਾਸ ਹਸਪੀਟਲ ਕਾਉਂਸਲ ਦਾਖਲ ਤੇ ਜਿਨ੍ਹਾਂ ਦੀ ਸਟੇਟਮੈਂਟ ਇਹ ਆਪਾਂ ਉਸ ਟਾਈਮ ਉੱਥੇ ਪਹੁੰਚੇ ਸੀ ਜਿਨ੍ਹਾਂ ਦੇ ਪਿਤਾ ਨੇ ਆਪਣੀ ਸਟੇਟਮੈਂਟ ਦਿੱਤੀ ਹੈ ਜਿੰਨੇ ਤੱਕ ਮੇਰੀ ਲੜਕੀ ਪਹੁੰਚ ਨਹੀਂ ਆਉਂਦੀ ਮੈਂ ਕੋਈ ਸਟੇਟਮੈਂਟ ਨਹੀਂ ਦੇਣਾ ਚਾਹੁੰਦਾ ਤੇ ਕੱਲ ਉਹਨਾਂ ਦੀ 15 ਅਗਸਤ ਨੂੰ ਸ਼ਾਨਕ ਮੌਦ ਹੋ ਗਿਆ ਲਾ ਚੱਲਦਾ ਰਿਹਾ ਤੇ ਉਹਨਾਂ ਦੇ ਪਿਤਾ ਦੀ ਸਟੇਟਮੈਂਟ ਦੇ ਉੱਤੇ कि ਜਿਹੜਾ ਉਹਨਾਂ ਦਾ ਘਰ ਵਾਲਾ ਉਹਨਾਂ ਨੂੰ ਮਜਬੂਰ ਕਰਦਾ ਸੀ ਉਹਦਾ ਜਿਹੜਾ ਪਹਿਲਾ ਬੱਚਾ ਪਹਿਲੀ ਸ਼ਾਦੀ ਚੋਂ ਲੈ ਕੇ ਆਈ ਸੀ ਤੇ ਦੂਜਾ ਬੱਚਾ ਯਾਨੀ ਕਿ ਜਿਹੜਾ ਉਹਨਾਂ ਦੇ ਘਰ ਆਪਣਾ ਹੋਇਆ ਉਹ ਲੜਕੀ ਸੀ ਕਿ ਆਪਣੇ ਘਰ ਲੜਕਾ ਨਹੀਂ ਉਹ ਲੜਕੇ ਨੂੰ ਵਾਪਸ ਭੇਜਣਾ ਇਹਨਾਂ ਗੱਲਾਂ ਤੋਂ ਉਹਨਾਂ ਦਾ ਕੋਈ ਤਕਰਾਰ ਨਹੀਂ ਜਿਹਦਾ ਕਰਕੇ ਉਹਨ ਆਪਣੇ ਆਪ ਇਤਰਾਫੀ ਬਣ ਤੇ ਮਜਬੂਰ ਕੀਤਾ ਉਹਦੇ ਘਰ ਵਾਲੇ ਨੇ ਤੇ ਇਹਤੇ ਇਹਨਾਂ ਦੋਸ਼ੀਆਂ ਦੇ ਖਿਲਾਫ ਐਫ ਆਈ ਆਰ ਦਰਜ ਕੀਤੀ ਗਈ ਆ ਉਹਦੇ ਘਰ ਵਾਲੇ ਤੇ ਪਰਜਾਈ ਤੇ ਤੇ ਭਰਾ ਤੇ ਤੇ ਉਹਨਾਂ ਦੀ ਗ੍ਰਿਫਤਾਰੀ ਲਈ ਤਾਂ ਦਾ ਰੇਡ ਕੀਤਾ ਜਾ ਰਿਹਾ ਜਲਦੀ ਉਹਨਾਂ ਗ੍ਰਿਫਤਾਰ ਕੀਤਾ ਜਾਓ ਕਿਹ ਕਿਹ ਘਰ ਵਾਹ ਤਾਰਾ 108 ਤੇ 3 ਜੀਵਨ 5 ਬੀ ਐਨ ਐਸ ਚਾਹਤ ਪਤਾ ਦੱਚ ਕੀਤਾ ਗਿਆ ਹੈ